ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਓਏ! ਆ ਲਾਡੀ ਢੋਸ ਦੀ ਧੱਕੇਸ਼ਾਹੀ ਸ਼ਰੇਆਮ, ਐਮਐਲਏ ਲਾਡੀ ਢੋਸ ਦੀ ਧੱਕੇਸ਼ਾਹੀ। ਖੜ ਜਾ, ਖੜ ਜਾ ਯਾਰ, ਓ ਖੜ ਜਾ, ਖੜ ਜਾ, ਖੜ ਜਾ ਅੱਗੇ। ਆਹ ਦੇਖ ਲਓ ਲਾਡੀ ਢੋਸ ਦੀ ਧੱਕੇਸ਼ਾਹੀ, ਆਹ ਦੇਖ ਲਓ ਐਮਐਲਏ, ਐਮਐਲਏ ਦੀ ਧੱਕੇਸ਼ਾਹੀ ਦੇਖੋ, ਐਮਐਲਏ ਦੀ ਧੱਕੇਸ਼ਾਹੀ, ਐਮਐਲਏ ਦੀ ਧੱਕੇਸ਼ਾਹੀ, ਲਾਡੀ ਢੋਸ ਐਮਐਲਏ ਦੀ ਸ਼ਰੇਆਮ ਧੱਕੇਸ਼ਾਹੀ। ਓ ਖੜ ਜਾ ਯਾਰ, ਬਹਿ ਜਾ। ਓ ਚਾਬੀ ਕੱਢੋ, ਚਾਬੀ, ਚਾਬੀ ਕੱਢੋ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਆ ਚਮਚਾਗਿਰੀ, ਆ ਚਮਚਾਗਿਰੀ, ਇੱਥੋਂ ਪਤਾ ਲੱਗਦਾ ਚਮਚਿਆਂ ਦਾ। ਬੇੜਾ ਗਰਕ ਕੀਤਾ ਹੋਇਆ ਚਮਚਿਆਂ ਨੇ। ਓ ਚਾਬੀ ਕੱਢੋ ਯਾਰ। ਇਹ ਜ਼ਿਆਦਾ ਹੰਕਾਰਿਆ ਹੋਇਆ। ਉਹ ਵੇਖਿਆ, ਮੇਰੇ ਮੋਬਾਈਲ ਨਿਗਾਹ ਰੱਖਿਆ ਜੀ। ਆਹ ਦੇਖ ਲਓ, ਸ਼ਰੇਆਮ ਧੱਕੇਸ਼ਾਹੀ। ਸਾਡੇ ਜ਼ੋਨ ਦੇ ਪ੍ਰੈਸ ਸਕੱਤਰ ਸੁਖਦੇਵ ਸਿੰਘ ਨਾਲ ਕੁੱਟਮਾਰ ਕੀਤੀ, ਫੋਨ ਖੋਹ ਲਿਆ ਉਹਦਾ ਤੇ ਮੇਰਾ ਵੀ ਫੋਨ ਖੋਹਿਆ ਗਿਆ ਹੈ। ਪੁਲਿਸ ਦੇ ਮੁਲਾਜ਼ਮਾਂ ਵੱਲੋਂ ਧੱਕੇਸ਼ਾਹੀ ਸ਼ਰੇਆਮ ਕੀਤੀ ਗਈ ਹੈ। ਇੱਥੇ ਗੁੰਡਾਗਰਦੀ ਦਾ ਨੰਗਾ ਨਾਚ। ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਲਾਡੀ ਢੋਸ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ ਅੱਜ। ਓ ਬਹਿ ਜਾਓ ਇੱਥੇ, ਓ ਬਹਿ ਜਾਓ। ਬਹਿ ਜਾਓ, ਬਹਿ ਜਾਓ। ਸ਼ਰੇਆਮ, ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ। ਜ਼ਿਲ੍ਹਾ ਪ੍ਰੈਸ ਸਕੱਤਰ ਅਵਤਾਰ ਸਿੰਘ ਧਰਮ ਸਿੰਘਲ ਦਾ ਫੋਨ ਖੋਹਿਆ ਗਿਆ ਤੇ ਸਾਡੇ ਜ਼ੋਨ ਪ੍ਰਧਾਨ, ਜ਼ੋਨ ਪ੍ਰੈਸ ਸਕੱਤਰ ਸੁਖਦੇਵ ਸਿੰਘ ਦਾ ਫੋਨ ਖੋਹਿਆ ਗਿਆ। ਇੰਨੀ ਗੁੰਡਾਗਰਦੀ, ਇਹ ਦਿੱਲੀ ਦੇ ਦੱਲੇ ਬਣ ਚੁੱਕੇ ਨੇ ਇਸ ਟਾਈਮ।
ਉਹ ਬੰਦੇ ਆਪਣੇ ਕਿਹੜੇ ਅੰਦਰ ਰੱਖੇ ਆ?
ਇਹ ਆਪਣਾ ਪ੍ਰੈਸ ਸਕੱਤਰ ਗਿਆ ਜ਼ੋਨ ਦਾ।
ਪੱਤਰਕਾਰ ਵੀ ਇੱਕ ਲੈ ਕੇ ਗਿਆ।